ਜਿਹੜਾ ਪ੍ਰਧਾਨ ਮੰਤਰੀ ਹੁੰਦਾ, ਉਹ ਵੀ ਪੂਰੇ ਦੇਸ਼ ਦਾ ਹੀ ਹੁੰਦਾ। ਔਰ ਕਾਂਗਰਸ ਰਾਮ ਦਾ ਵਿਰੋਧ ਕਰਦੀ ਹੈ, ਕਾਂਗਰਸ ਸਨਾਤਨ ਦਾ ਵਿਰੋਧ ਕਰਦੀ ਹੈ। ਇਹ ਕੀ ਕਰਦੇ ਆ? ਇਹ ਮੇਰਾ ਆਪਣਾ, ਇਹ ਪਰਾਇਆ, ਇਸ ਤਰ੍ਹਾਂ ਕੰਮ ਨਹੀਂ ਹੋਇਆ।
ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਈ ਤੇ ਤੁਸੀਂ ਸਾਡੇ ਨਾਲ ਜੁੜੇ Daily Jagraon News ਦੇ ਨਾਲ। ਸੋ ਹਰਜੀਤ ਸਿੰਘ ਗਰੇਵਾਲ ਅੱਜ ਜਗਰਾਉਂ ਦੇ ਵਿੱਚ ਫੇਰੀ ਪਾ ਚੁੱਕੇ, ਬੀਜੇਪੀ ਦੇ ਵੱਡੇ ਮਸ਼ਹੂਰ ਨੇਤਾ, ਤੇ ਨਾਲ ਅੰਕੁਸ਼ ਸਹਿਜਪਾਲ ਜਗਰਾਉਂ ਦੇ ਵਿੱਚ ਜੋ ਯੁਵਾ ਮੋਰਚਾ ਦੇ ਪ੍ਰਧਾਨ ਆ, ਉਹਨਾਂ ਦੇ ਘਰ ਅੱਜ ਹਰਜੀਤ ਸਿੰਘ ਗਰੇਵਾਲ, ਮੇਜਰ ਸਿੰਘ ਦੇਤਵਾਲ ਤੇ ਨਾਲ ਹੋਰ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਆਈ ਹੋਈ ਹੈ। ਅਸੀਂ ਉਹਨਾਂ ਤੋਂ ਜਾਣਾਂਗੇ ਕੀ ਮਸਲਾ ਵਾ, ਕੀ ਕਾਰਨ ਆ ਜਗਰਾਉਂ ਦੇ ਵਿੱਚ ਇਸ ਫੇਰੀ ਦਾ। ਸੋ ਤੁਸੀਂ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਮੈਂ ਜਗਰੂਪ ਸਿੰਘ ਸੋਹੀ ਦੇ ਨਾਲ ਮੇਰੇ ਕਮਲ ਅਖਾੜਾ, Daily Jagraon News ਦੇ ਨਾਲ। ਥੋੜ੍ਹਾ ਉੱਚੀ ਬੋਲੋ ਜੀ।
ਪੰਜਾਬ ਦੀ ਸਰਕਾਰ ਜਿਸ ਤਰ੍ਹਾਂ ਕੰਮ ਕਰ ਰਹੀ ਹੈ, ਉਹ ਗੈਰ ਤਜਰਬੇਕਾਰ, ਇਨਐਕਸਪੀਰੀਅੰਸਡ, ਇਮੈਚੁਰ ਤਰੀਕੇ ਨਾਲ ਚੱਲ ਰਹੇ ਆ। ਔਰ ਮੈਂ ਇਹ ਸਮਝਦਾ ਕਿ ਜੇ ਇਸ ਤਰ੍ਹਾਂ ਪੰਜਾਬ ਦੇ ਬਾਰੇ ਉਹ ਮਸਲੇ ਹੱਲ ਨਹੀਂ ਹੋਣੇ, ਪੰਜਾਬ ਦੇ ਕਤਲੋਗਾਰਤ ਹੋ ਰਹੀ ਆ, ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਆ, ਸੈਂਡ ਮਾਫੀਆ, ਲੈਂਡ ਮਾਫੀਆ ਜਿਹੜਾ ਉਹ ਕਹਿ ਕੇ ਸੱਤਾ 'ਚ ਆਏ ਸੀ, ਤੁਹਾਨੂੰ ਪਤਾ ਕਿ ਰੇਤ ਦਾ ਰੇਟ ਜਿਹੜਾ ਅਕਾਲੀ ਸਰਕਾਰ ਦੇ, ਅਕਾਲੀ ਭਾਜਪਾ ਸਰਕਾਰ ਸੀ ਉਸ ਸਮੇਂ 5 ਰੁਪਏ ਫੁੱਟ ਹੁੰਦਾ ਸੀ, ਫਿਰ 7 ਰੁਪਏ ਤੋਂ 12 ਰੁਪਏ ਹੋ ਗਿਆ। ਚੰਨੀ ਜੀ ਮੁੱਖ ਮੰਤਰੀ ਬਣੇ, ਉਹਨਾਂ ਨੇ ਕਿਹਾ ਮੈਂ 7 ਰੁਪਏ ਦਊਂਗਾ ਕਿ ਰੇਤਾ ਸਸਤਾ ਕਰੂੰਗਾ। ਅੱਜ ਪਤਾ ਕਿੰਨਾ? 45 ਤੋਂ 50 ਦੇ ਵਿੱਚ ਹੈ। ਇਹ ਇੱਕ ਬਹੁਤ ਮੰਦਭਾਗੀ ਗੱਲ ਹੈ। ਔਰ ਇਹ ਕੌਣ ਕਰ ਰਿਹਾ? ਜੋ ਸੱਤਾ ਧਿਰ ਆ, ਉਹੀ ਇਹ ਸਭ ਚੀਜ਼ਾਂ ਮਾਫੀਆ ਚਲਾਉਂਦਾ। ਔਰ ਕੇਬਲ ਮਾਫੀਆ ਕਹਿ ਕੇ ਆਏ ਸੀ ਅਸੀਂ ਖਤਮ ਕਰਾਂਗੇ। ਉਹ ਗੁਰਦੀਪ ਦੇ ਕੋਲ ਤਾਂ ਫਾਸਟਵੇ ਵਾਲੇ ਕੋਲ ਲਾਇਸੈਂਸ ਆ, ਠੀਕ ਹੈ। ਉੱਧਰ ਇਹਨਾਂ ਦੇ MLA ਜਿਹੜੇ ਆ ਸਨੌਰ ਦੇ ਵਿੱਚ, ਘਨੌਰ ਦੇ ਵਿੱਚ, ਜਗ੍ਹਾ ਜਗ੍ਹਾ ਕਬਜ਼ੇ ਕਰ ਰਹੇ ਆ, ਮੁਕੱਦਮੇ ਦਰਜ, ਹਮਲਾ ਵੀ ਉਹਨਾਂ 'ਤੇ ਹੋ ਜਾਂਦਾ ਜਿਹੜੇ ਕੇਬਲ ਆਪਰੇਟਰ ਨੇ ਉੱਥੇ, ਔਰ ਮੁਕੱਦਮੇ ਵੀ ਉਹਨਾਂ ਦੇ ਦਰਜ ਹੋ ਜਾਂਦੇ ਆ। ਮੈਨੂੰ ਤਾਂ ਇੱਕ ਚੀਜ਼ ਦੀ ਸਮਝ ਨਹੀਂ ਆ ਰਹੀ, ਜਿਹੜੀਆਂ ਹੁਣ ਗੱਲਾਂ ਚੱਲ ਰਹੀਆਂ ਨੇ ਇੱਥੇ, ਆਪੋਜੀਸ਼ਨ ਜਿਹੜੀ ਆ ਉਹ ਕਾਂਗਰਸ ਆ ਔਰ ਸੱਤਾ ਧਿਰ ਜਿਹੜੀ ਆ ਉਹ aamadmiparty ਆ। aamadmiparty ਤੇ ਕਾਂਗਰਸ ਜਿਹੜੀ ਆ ਆਪਸ 'ਚ ਸਮਝੌਤਾ ਕਰ ਰਹੇ ਆ। ਇਹ ਪੰਜਾਬ ਦੀ ਜਨਤਾ ਦੇ ਨਾਲ ਧੋਖਾ, ਕਿਉਂਕਿ ਸੱਤਾ ਧਿਰ ਜਿਹੜੀ ਹੁੰਦੀ ਆ ਉਸ ਦੇ ਗਲਤ ਕੰਮਾਂ ਨੂੰ ਉਜਾਗਰ ਕਰਨਾ ਹੁੰਦਾ ਆਪੋਜੀਸ਼ਨ ਨੇ। ਡੈਮੋਕ੍ਰੇਸੀ 'ਚ ਆਪੋਜੀਸ਼ਨ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਅਤੇ ਉਹ ਹੁਣ ਆਪਸ 'ਚ ਜਦੋਂ ਸਮਝੌਤਾ ਕਰ ਲੈਣਗੇ, ਤੁਸੀਂ ਇਹ ਦੇਖੋ ਸਮਝੌਤਾ ਇੱਥੋਂ ਤੱਕ ਚਲਾ ਗਿਆ ਕਿ ਸੁਖਪਾਲ ਸਿੰਘ ਖਹਿਰਾ ਉਹਨਾਂ ਦੇ ਵਿਧਾਇਕ ਨੇ, ਵਿਧਾਇਕ ਦਲ ਨੇਤਾ ਵੀ ਰਹੇ ਆ, ਔਰ ਉਹਦੇ 'ਤੇ ਜੇਲ੍ਹ ਦੇ ਅੰਦਰੋਂ ਹੀ ਦੂਸਰਾ ਮੁਕੱਦਮਾ ਹੋ ਗਿਆ।
ਔਰ ਤੀਸਰੇ ਦੀ ਵੀ ਤਿਆਰੀ ਹੈ। ਆਪਣੇ ਵਿਧਾਇਕ ਨੂੰ ਉਹ ਨਹੀਂ ਬਚਾ ਸਕਦੇ, ਇੱਥੋਂ ਤੱਕ ਮਿਲ ਗਏ ਨੇ ਆਪਸ 'ਚ, ਔਰ ਆਪਣੇ ਵਰਕਰਾਂ ਨੂੰ ਨਹੀਂ ਬਚਾ ਸਕਦੇ। ਹੁਣੇ ਹੀ ਧਨੌਲਾ 'ਚੋਂ ਕਾਲਾ ਮਾਨ ਆ ਗੈਂਗਸਟਰ, ਉਹਨਾਂ ਨੇ ਜਾ ਕੇ ਉਹਨਾਂ ਦੇ ਬਲਾਕ ਪ੍ਰਧਾਨ 'ਤੇ ਹਮਲਾ ਕਰਤਾ, ਗੋਲੀਆਂ ਮਾਰਤੀਆਂ। ਔਰ ਇਸ ਤਰ੍ਹਾਂ ਹਰ ਰੋਜ਼ ਗੈਂਗਸਟਰ ਬੇਖੌਫ ਹੋ ਕੇ ਜਿਹਨੂੰ ਕਹਿ ਦਿੰਦੇ ਆ ਉਹਦੇ 'ਤੇ ਹਮਲਾ ਕਰ ਦਿੰਦੇ ਆ। ਔਰ ਸਰਕਾਰ ਦਾ ਕੰਮ ਹੁੰਦਾ ਜਨਤਾ ਨੂੰ ਸੁਰੱਖਿਅਤ ਮਹਿਸੂਸ ਕਰਵਾਉਣਾ। ਸੁਰੱਖਿਅਤ ਰਹੇ ਜਾਂ ਨਾ ਰਹੇ ਉਹ ਅਲੱਗ ਮਸਲਾ ਹੁੰਦਾ, ਪਰ ਸੁਰੱਖਿਅਤ ਮਹਿਸੂਸ ਹੋਣ ਉਹ ਜ਼ਿਆਦਾ ਜ਼ਰੂਰੀ ਹੁੰਦਾ, ਨਹੀਂ ਤਾਂ ਉੱਥੋਂ ਇੰਡਸਟਰੀ ਵੀ ਚਲੀ ਜਾਂਦੀ ਹੈ। ਹੁਣ 10,000 ਕਰੋੜ ਦੀ ਇੰਡਸਟਰੀ ਪਹਿਲਾਂ ਉੱਤਰ ਪ੍ਰਦੇਸ਼ ਚਲੀ ਗਈ, 2,500 ਕਰੋੜ ਦੀ ਹੁਣ ਜਾ ਰਹੀ ਹੈ। ਔਰ ਇਸ ਤਰ੍ਹਾਂ ਕਰਕੇ ਪੰਜਾਬ 'ਚ ਰੁਜ਼ਗਾਰ ਕਿੱਥੋਂ ਮਿਲੇਗਾ? ਔਰ ਇਹ ਜਿਹੜਾ ਮਾਫੀਆ ਰਾਜ ਆ, ਇਸ ਦਾ ਕਿਸ ਤਰ੍ਹਾਂ ਅੰਤ ਹੋਏਗਾ ਔਰ ਇਹ ਕਿਹਨੇ ਕਰਨਾ, ਕਿਹਦੀ ਜ਼ਿੰਮੇਵਾਰੀ ਆ? ਇਹਨਾਂ ਦੇ MLA involve ਨੇ। ਪੰਜਾਬ ਦਾ ਵਿਕਾਸ ਤਾਂ ਹੋਊਗਾ, ਪੰਜਾਬ ਦੀ ਬਿਹਤਰੀ ਤਾਂ ਹੋਊਗੀ ਕਿ ਜੇ ਵਿਚਾਰਧਾਰਕ ਸੰਗਠਨ ਆਪਣੀ ਵਿਚਾਰਧਾਰਾ ਨੂੰ ਲੈ ਕੇ ਆਵੇ, ਤਾਂ ਅਸੀਂ ਆਪਣੀ ਵਿਚਾਰਧਾਰਾ 'ਤੇ ਪੱਕੇ ਰਹਾਂਗੇ। ਸਮਝੌਤਾ ਹੁੰਦਾ ਜਾਂ ਨਹੀਂ ਹੁੰਦਾ ਉਹ ਅਲੱਗ ਗੱਲਾਂ ਨੇ।
ਆਏ ਦਿਨ ਗੈਂਗਸਟਰਾਂ ਜਾਂ ਨਸ਼ੇ ਦੇ ਤਸਕਰਾਂ ਦੇ ਨਾਲ ਮੁਕਾਬਲੇ ਹੋ ਰਹੇ ਆ, ਕੀ ਕਹਿਣਾ ਚਾਹੁੰਦੇ ਆ ਵੀ ਸਰਕਾਰ ਸਹੀ ਕਰ ਰਹੀ ਹੈ ਜੀ? ਕੀ ਚੱਕਰ ਇਹਦਾ?
ਕਿਹੜੇ ਮੁਕਾਬਲੇ ਹੋ ਰਹੇ ਜੀ?
ਜੋ ਆਸ-ਪਾਸ ਜੀ।
ਇੱਕ ਮਿੰਟ, ਇੱਕ ਮਿੰਟ ਸੁਣ ਲਓ। ਗੈਂਗਸਟਰ ਨੂੰ ਲੈ ਕੇ ਗਏ ਕਿ ਅਸੀਂ ਰਿਕਵਰੀ ਕਰਨ ਜਾ ਰਹੇ ਹਾਂ, ਦੋਨਾਂ ਹੱਥਾਂ ਨੂੰ ਹੱਥਕੜੀ ਲੱਗੀ ਹੋਈ ਹੈ।
ਹੱਥਕੜੀ ਲੱਗ ਗਈ।
ਉਹ ਭੱਜਣ ਲੱਗਿਆ ਸੀ ਤਾਂ ਗੋਲੀ ਮਾਰਤੀ। ਦੋਨਾਂ ਹੱਥਾਂ ਨੂੰ ਹੱਥਕੜੀ ਲਾ ਕੇ ਭਗਵੰਤ ਮਾਨ ਨੂੰ ਕਹੋ ਤੂੰ ਭੱਜ ਕੇ ਦਿਖਾ। ਹੈਂ, ਇਹ ਕੋਈ ਤਰੀਕਾ ਹੈਗਾ? ਇਹ ਲੋਕਾਂ ਨੂੰ ਧੋਖਾ ਦੇਣ ਦੀ ਕੋਸ਼ਿਸ਼ ਕਰਦੇ ਆ। ਇਹ ਕੋਈ ਇਨਕਾਊਂਟਰ ਇੱਦਾਂ ਦੇ ਨਹੀਂ ਹੋ ਰਹੇ। ਇਨਕਾਊਂਟਰ ਜਦੋਂ ਹੋਣਗੇ ਉਦੋਂ ਪਤਾ ਲੱਗੂਗਾ। ਜੇਲ੍ਹ 'ਚੋਂ ਤਾਂ ਤੁਹਾਡੇ ਵੀਡੀਓ ਬਣ ਜਾਂਦੀ ਹੈ, ਜੇਲ੍ਹ 'ਚੋਂ ਸਾਰਾ ਕੁਝ ਹੋ ਜਾਂਦਾ। ਉਹ ਐਸ਼ਗਾਹ ਬਣੀ ਹੋਈ ਹੈ ਗੈਂਗਸਟਰਾਂ ਦੀ। ਇਹ ਨਾਰਕੋ ਟੈਰਰਿਜ਼ਮ ਪੰਜਾਬ ਦੇ ਅੰਦਰ ਆ ਅਸਲ 'ਚ। ਹੁਣ ਤੁਸੀਂ ਇਹ ਦੇਖੋ ਵੀ ਜਿਹੜੀ ਆ ਸਿੰਥੈਟਿਕ ਡਰੱਗਸ ਨੇ, ਇਹ ਕੋਈ ਬਾਹਰੋਂ ਆਉਂਦੀਆਂ ਨੇ? ਇਹ ਤਾਂ ਪੰਜਾਬ 'ਚ ਹੀ ਮੈਨੂਫੈਕਚਰ ਹੁੰਦੀਆਂ ਨੇ। ਇਹ ਚੀਫ ਮਿਨਿਸਟਰ ਨੇ ਆਪ ਕਿਹਾ, ਮੰਨਿਆ।
ਬੀਜੇਪੀ ਪੰਜਾਬ 'ਚ ਆਉਂਦੀ ਹੈ ਜੀ, ਮੰਨਦੇ ਹੋ ਤੁਸੀਂ ਇਹ ਖਤਮ ਹੋ ਸਕਦਾ ਨਸ਼ੇ ਦਾ, ਡਰੱਗ ਦਾ?
ਉਡਾ ਕੇ ਰੱਖ ਦਿਆਂਗੇ ਸਾਰਿਆਂ ਨੂੰ, ਇੱਕ ਪਲ ਵੀ ਐ ਅੱਖ ਨਹੀਂ ਝਪਕਣ ਦਿਆਂਗੇ। ਬੀਜੇਪੀ ਨੂੰ ਸਮਝਦੇ ਆ ਲੋਕ, ਠੀਕ ਹੈ। ਜੇ ਪੰਜਾਬ ਦੀ ਬਿਹਤਰੀ ਲਈ ਤਾਂ ਬੀਜੇਪੀ ਹੀ ਲਿਆਉਣੀ ਪਊਗੀ। ਬਿਨਾਂ ਜ਼ੀਰੋ ਟੋਲਰੈਂਸ 'ਤੇ ਕੰਮ ਕਰਾਂਗੇ।
ਸਰ, ਆਪਣੇ ਇੱਕ ਲੋਕ ਸਭਾ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਨੇ ਬੰਦੀ ਸਿੰਘਾਂ ਦਾ ਮੁੱਦਾ ਚੁੱਕਿਆ ਤੇ ਅਮਿਤ ਸ਼ਾਹ ਨੇ ਕੋਰਾ ਜਵਾਬ ਦਿੱਤਾ। ਦੂਜੇ ਪਾਸੇ ਕਿਸਾਨੀ ਸੰਘਰਸ਼ ਲੰਮਾ ਸਮਾਂ ਚੱਲਿਆ, 1 ਸਾਲ ਤੋਂ ਉੱਪਰ, ਤੇ ਬੀਜੇਪੀ ਪੰਜਾਬ ਦੇ ਪਿੰਡਾਂ ਦੇ ਵਿੱਚ ਕਿਵੇਂ ਜਾਊਗੀ?
ਬੀਜੇਪੀ ਚਲੋ ਹੁਣੇ ਮੇਰੇ ਨਾਲ ਕਿੱਥੇ ਚੱਲਣਾ, ਸਭ ਤੋਂ ਜ਼ਿਆਦਾ ਨਿਸ਼ਾਨੇ ਤਾਂ ਮੈਂ ਸੀ ਨਾ।
ਹੂੰ।
ਆਓ, ਪਿੰਡਾਂ 'ਚ ਮੈਂ ਰੋਜ਼ ਹੀ ਘੁੰਮਦਾ। ਮੇਰੇ 102 ਪਿੰਡਾਂ 'ਚ ਮੈਂ ਰਾਜਪੁਰਾ ਤੋਂ ਇਲੈਕਸ਼ਨ ਲੜਿਆ ਸੀ, ਹੁਣ ਵੀ ਯੂਨਿਟ ਨੇ ਮੇਰੇ, ਲੋਕ ਮੇਰੇ ਨਾਲ ਨੇ। ਜੇ ਮੇਰੇ ਨਾਲ ਹੋ ਸਕਦੇ ਆ ਤਾਂ ਬਾਕੀ ਤਾਂ ਬੀਜੇਪੀ ਲਈ ਬਹੁਤ ਸੌਫਟ ਨੇ। ਕਿਸਾਨ ਸਾਡੇ ਨਾਲ ਆ, ਜੇ ਕਿਸਾਨ ਸਾਡੇ ਨਾਲ ਨਾ ਹੋਣ ਸਾਡੀਆਂ ਸਰਕਾਰਾਂ ਕਿਉਂ ਬਣਨ?
ਸਮਾਜ ਦਾ ਹਰ ਵਰਗ ਸਾਡੇ ਨਾਲ ਆ। ਔਰ ਇਸ ਵਾਰ ਤਾਂ ਸਾਡੀ 350 ਤੋਂ 400 ਦੇ ਵਿੱਚ ਸੀਟਾਂ ਆਉਣੀਆਂ ਹੀ ਆਉਣੀਆਂ ਨੇ, ਤੁਸੀਂ ਦੇਖਣਾ। ਇਹ ਜਿਹੜਾ ਰਾਮਮय ਹੋ ਗਿਆ ਨਾ ਪੂਰਾ ਹੀ ਦੇਸ਼, ਔਰ ਕਾਂਗਰਸ ਰਾਮ ਦਾ ਵਿਰੋਧ ਕਰਦੀ ਹੈ, ਕਾਂਗਰਸ ਸਨਾਤਨ ਦਾ ਵਿਰੋਧ ਕਰਦੀ ਹੈ। ਜਿਹੜੇ ਵਿਰੋਧੀ ਨੇ ਉਹਨਾਂ ਨੂੰ ਲੋਕ ਕਿਉਂ ਚੁਣਨਗੇ? ਤੁਸੀਂ 80% ਜਨਤਾ ਦਾ ਵਿਰੋਧ ਕਰਦੇ ਹੋ। ਔਰ ਕਿਤੇ ਇਹ ਦੇਖੋ, ਪਾਕਿਸਤਾਨ ਜਿਹੜਾ ਇਸਲਾਮਿਕ ਕੰਟਰੀ ਹੈ, ਉੱਥੇ ਦੂਸਰੇ ਵੀ ਲੋਕ ਰਹਿੰਦੇ ਆ, ਉੱਥੇ ਤੁਸੀਂ ਇਸਲਾਮ ਦਾ ਵਿਰੋਧ ਕਰਕੇ ਦੱਸੋ, ਦਿਖਾਓ। ਡੈਮੋਕ੍ਰੇਸੀ ਇਹਨੂੰ ਕਹਿੰਦੀ ਹੈ ਕਿ ਇੱਥੇ ਸਾਡਾ ਵਿਰੋਧ ਵੀ ਕਰੀ ਜਾਂਦੇ ਆ ਸਨਾਤਨ ਦਾ, ਔਰ ਸ਼ਰੇਆਮ ਖਿਲਾਫ ਬੋਲੀ ਜਾਂਦੇ ਆ। ਔਰ ਕਾਂਗਰਸ ਦੇ ਜਾਂ ਦੂਜੇ ਲੀਡਰ ਜਿਹੜੇ ਵਿਰੋਧੀ ਪਾਰਟੀਆਂ ਦੇ, ਉਹ ਤਾਂ ਜੇ ਹਿੰਦੂ ਦੇ ਖਿਲਾਫ ਜਾਂ ਸਨਾਤਨ ਦੇ ਖਿਲਾਫ ਗੱਲ ਨਾ ਕਰਨ ਤਾਂ ਉਹ ਕਹਿੰਦੇ ਅਸੀਂ ਲੀਡਰ ਹੀ ਨਹੀਂ ਬਣਦੇ। ਇਸ ਤਰ੍ਹਾਂ ਦੀ ਭਾਵਨਾ ਚੱਲ ਰਹੀ ਹੈ। ਉਹਨਾਂ ਨੂੰ ਕੌਣ ਲੈ ਆਊਗਾ ਇੱਥੇ, ਕੌਣ ਜਿਤਾਊਗਾ ਉਹਨਾਂ ਨੂੰ? ਉਹ ਨਹੀਂ ਜਿੱਤ ਸਕਦੇ।
ਪਰ
ਬੀਜੇਪੀ ਪੰਜਾਬ ਚ ਆਉਂਦੀ ਹੈ ਜੀ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕੋਈ ਉਪਰਾਲਾ ਹੋ ਸਕਦਾ?
ਤੁਹਾਨੂੰ ਬੰਦੀ ਸਿੰਘਾਂ ਦੇ ਬਾਰੇ ਪਤਾ ਹੈ ਕਿੰਨੇ ਰਿਹਾ ਹੋ ਗਏ? ਬੀਜੇਪੀ ਨੇ ਬੰਦੀ ਸਿੰਘ ਰਿਹਾ ਕੀਤੇ ਨੇ ਜਿਹੜੇ ਕਾਨੂੰਨ ਸੰਮਤ ਸੀਗੇ। ਉਹ ਤੁਸੀਂ ਜਿਹੜੀ ਗੱਲ ਕਰਦੇ ਹੋ ਨਾ ਜੀ ਰਾਜੋਆਣਾ ਦੀ, ਰਾਜੋਆਣਾ ਨੂੰ ਫਾਂਸੀ ਹੋਈ ਹੋਈ ਆ, ਉਹਨੂੰ ਪਹਿਲਾਂ ਉਮਰ ਕੈਦ 'ਚ ਤਬਦੀਲ ਕਰਨਾ ਪਊ।
ਜੀ।
ਉਹ ਕੋਈ ਪ੍ਰਧਾਨ ਮੰਤਰੀ ਕੋਈ ਨਹੀਂ ਕਰ ਸਕਦਾ। ਜਿਸ ਤਰ੍ਹਾਂ ਗੁਜਰਾਤ ਵਾਲੇ ਛੱਡੇ ਸੀ ਨਾ, ਕੀ ਹੋਇਆ? ਦੁਬਾਰਾ ਜੇਲ੍ਹ ਚਲੇ ਗਏ। ਇੱਥੇ ਮਾਨਯੋਗ ਅਦਾਲਤਾਂ ਵੀ ਹੈਗੀਆਂ ਨੇ, ਉੱਥੇ ਕੋਈ ਵੀ ਜਾ ਸਕਦਾ, ਕਿਸੇ ਨੂੰ ਕੋਈ ਰੁਕਾਵਟ ਨਹੀਂ ਹੈ। ਇਸ ਕਰਕੇ ਜਦੋਂ ਕਾਨੂੰਨ ਸੰਮਤ ਹੋਊ ਤਦ ਹੀ ਹੋਊਗਾ। ਜੇ ਧੱਕਾ, ਤੁਸੀਂ ਇੱਕ ਗੱਲ ਦੱਸੋ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਕਿਸੇ ਮੁੱਖ ਮੰਤਰੀ ਦੀ ਤੁਸੀਂ ਹੱਤਿਆ ਕਰ ਰਹੇ ਹੋ। ਮੁੱਖ ਮੰਤਰੀ ਡੈਮੋਕ੍ਰੈਟਿਕਲੀ ਇਲੈਕਟਡ ਚੀਫ ਮਿਨਿਸਟਰ ਸੀ, ਠੀਕ ਹੈ। ਉਸ ਤੋਂ ਬਾਅਦ ਕਹਿੰਦੇ ਹੋ ਕਿ ਮੈਂ ਮਰੂੰਗਾ ਜਾਂ ਫਿਰ ਜਨਮ ਲਊਂਗਾ, ਫਿਰ ਦੁਬਾਰਾ ਹੱਤਿਆ ਕਰੂੰਗਾ। ਕੀ ਉਹਨਾਂ ਨੂੰ ਰਿਹਾ ਕਰਨ ਦੇ ਤੁਸੀਂ ਹੱਕ 'ਚ ਹੋ? ਇਹ ਐਵੇਂ ਹੀ ਕਿ ਆਹ ਸਿੱਖ ਆ, ਸਿੱਖ ਨੂੰ ਕ੍ਰਿਮੀਨਲ ਟਰਾਈਬ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਖਾਲਸਾ ਕ੍ਰਿਮੀਨਲ ਨਹੀਂ ਹੈ। ਖਾਲਸਾ ਜਿਹੜੇ ਦੇਸ਼ 'ਚ ਰਹਿੰਦਾ, ਤੁਸੀਂ ਦੇਖੋ ਕੈਨੇਡਾ 'ਚ ਸਾਡੀ ਸਰਕਾਰ ਤੋਂ ਵੱਧ ਪੰਜਾਬੀ ਮਿਨਿਸਟਰ ਨੇ, ਔਰ ਖਾਲਸਾ ਉੱਥੇ ਰਹਿੰਦਾ ਅਤੇ ਉੱਥੇ ਬੜੀ ਅੱਛੀ ਤਰ੍ਹਾਂ ਸਥਾਪਿਤ ਹੋਏ ਹੋਏ ਆ। ਅਗਰ ਖੇਤੀ ਦੇ ਵਿੱਚ ਸਭ ਤੋਂ ਅੱਗੇ ਆ ਤਾਂ ਸਿੱਖ ਨੇ ਉੱਥੇ, ਅਗਰ ਕਿਸੇ ਹੋਰ ਫੀਲਡ 'ਚ ਅੱਗੇ ਨੇ ਸਭ ਤੋਂ, ਉਹ ਸਿੱਖ ਨੇ। ਅਤੇ ਉਹਨਾਂ ਨੂੰ ਉੱਥੋਂ ਦਾ ਕਾਨੂੰਨ ਵੀ ਮੰਨਦੇ ਨੇ ਜਿੱਥੇ ਰਹਿੰਦੇ ਨੇ ਜਿਹੜੇ ਦੇਸ਼ 'ਚ, ਔਰ ਉੱਥੋਂ ਦੀਆਂ ਸਰਕਾਰਾਂ 'ਚ ਵੀ ਬੈਠੇ ਆ, ਉੱਥੇ ਸਮਾਜ 'ਚ ਵੀ ਪ੍ਰਤਿਸ਼ਠਾ ਉਹਨਾਂ ਦੀ। ਇਹ ਲੋਕ ਸਿੱਖੀ ਦੀ ਦਿੱਖ ਖਰਾਬ ਕਰਦੇ ਆ। ਸਿੱਖ ਦੇਸ਼ ਤੋੜਨ ਦੀ ਸਾਜ਼ਿਸ਼ 'ਚ ਕਦੇ ਸ਼ਾਮਲ ਨਹੀਂ ਹੁੰਦੇ। ਦੇਸ਼ ਅਗਰ ਜੁੜਿਆ ਹੋਇਆ ਤਾਂ ਉਹਨਾਂ ਦੀ ਵਜ੍ਹਾ ਕਰਕੇ ਜੁੜਿਆ ਹੋਇਆ। ਇਸ ਦੇਸ਼ ਦਾ ਪ੍ਰਧਾਨ ਮੰਤਰੀ ਸਿੱਖ ਰਿਹਾ, ਇਸ ਦੇਸ਼ ਦਾ ਰਾਸ਼ਟਰਪਤੀ ਸਿੱਖ ਰਿਹਾ। 84 ਦੀ ਨਸਲਕੁਸ਼ੀ ਦਾ ਕਿਸੇ ਨੇ ਇਨਸਾਫ ਨਹੀਂ ਦਿੱਤਾ। ਅਗਰ ਇਨਸਾਫ ਦਿੱਤਾ ਤਾਂ ਕਿ ਨਰਿੰਦਰ ਮੋਦੀ ਨੇ ਦਿੱਤਾ, ਜਿੰਨਾ ਕੁ ਵੀ ਮਿਲਿਆ। ਜਦੋਂ ਜਸਟਿਸ 'ਚ ਦੇਰੀ ਹੁੰਦੀ ਹੈ ਨਾ, ਜਸਟਿਸ ਡਿਲੇਡ ਜਸਟਿਸ ਡਿਨਾਈਡ, ਉਸ ਵੇਲੇ ਸਬੂਤ ਨਸ਼ਟ ਹੋ ਜਾਂਦੇ ਆ ਇੰਨਾ ਲੰਬਾ ਸਮਾਂ 36 36 ਸਾਲ ਨਿਕਲਣ ਤੋਂ ਬਾਅਦ। ਇਸ ਕਰਕੇ ਪੂਰੀ ਸਜ਼ਾ ਨਹੀਂ ਹੋ ਸਕਦੀ। ਇਹ ਕਿਹਨਾਂ ਨੇ ਕੀਤਾ? ਤੁਸੀਂ ਮੁਕੱਦਮੇ ਨਹੀਂ ਦਰਜ ਕੀਤੇ, ਉਹ ਕਿਹਨੇ ਕੀਤੇ? ਕਾਂਗਰਸ ਨੇ ਨਹੀਂ ਕੀਤੇ, ਉਹਨਾਂ ਦੀ ਸਰਕਾਰ ਸੀ। ਉਹਨਾਂ ਦੇ ਬਾਰੇ ਕੋਈ ਨਹੀਂ ਬੋਲਦਾ। ਸਾਨੂੰ ਸਿੱਖ ਵਿਰੋਧੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਉਹ ਅਸਲ 'ਚ ਸਿੱਖਾਂ ਦਾ ਦਿੱਖ ਖਰਾਬ ਕਰਨ ਦੀ ਸਾਜ਼ਿਸ਼ 'ਚ ਨੇ ਲੋਕ, ਔਰ ਸਿੱਖਾਂ ਦੇ ਵਿੱਚ ਵੀ ਕੁਝ ਸ਼ਾਮਲ ਨੇ, ਇੱਕ ਅੱਧਾ ਪਰਸੈਂਟ ਉਹ ਲੋਕ, ਔਰ ਬਾਕੀ ਤਾਂ ਹੈ ਹੀ ਉਹਨਾਂ ਨਾਲ ਜੁੜੇ ਹੋਏ।
ਸੁਖਪਾਲ ਸਿੰਘ ਖਹਿਰਾ ਨਾਲ ਮੰਨਦੇ ਆ ਵੀ ਸਰਕਾਰ ਧੱਕਾ ਕਰ ਰਹੀ ਹੈ ਜੀ?
ਬਿਲਕੁਲ ਧੱਕਾ ਕਰ ਰਹੀ ਹੈ, ਔਰ ਕਾਂਗਰਸ ਆਪਦੇ ਵਿਧਾਇਕ ਨੂੰ ਨਹੀਂ ਬਚਾ ਪਾ ਰਹੀ, ਆਪਣੇ ਵਰਕਰਾਂ ਨੂੰ ਨਹੀਂ ਬਚਾ ਪਾ ਰਹੀ। ਕਾਹਦੀ ਕਾਂਗਰਸ ਆ, ਕਾਹਦੀ ਆਪੋਜੀਸ਼ਨ? ਆਪਦੇ ਸਵਾਰਥਾਂ ਲਈ, ਆਪਦੇ ਹਿੱਤਾਂ ਲਈ, ਕਿਉਂਕਿ ਉਹਨਾਂ ਦੇ ਨਾਲ ਮਿਲ ਕੇ ਕੰਮ ਕਰ ਰਹੇ ਆ aamadmiparty ਨਾਲ। ਇਹੋ ਜਿਹੀ ਪਾਰਟੀ ਦਾ ਕੀ ਫਾਇਦਾ? ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰੂੰਗਾ ਕਿ ਇਹ ਜਿਹੜੇ ਆਪਣੇ ਆਪ ਨੂੰ ਨਹੀਂ ਬਚਾ ਸਕਦੇ, ਉਹਨਾਂ ਨੂੰ ਆਪੋਜੀਸ਼ਨ 'ਚ ਵੀ ਸਥਾਨ ਨਾ ਦਿਓ। ਉਸ ਦੇ ਵੀ ਕਾਬਲ ਨਹੀਂ ਹੈਗੇ, ਸੱਤਾ 'ਚ ਤਾਂ ਕਾਬਲ ਉਹ ਹੈ ਹੀ ਨਹੀਂ।
ਸੈਂਟਰ ਸਰਕਾਰ ਹਿੱਟ ਐਂਡ ਰਨ ਦਾ ਨਵਾਂ ਲਾਅ ਲੈ ਕੇ ਆਈ ਆ ਤੇ ਚਾਰੇ ਪਾਸੇ ਡਰਾਈਵਰ ਵੀਰੇ ਦਾ ਵਿਰੋਧ ਕਰ ਰਹੇ ਆ, ਕੀ ਕਹਿਣਾ ਚਾਹੁੰਦੇ ਜੀ ਇਸ ਬਾਰੇ?
ਪਹਿਲੀ ਗੱਲ ਤਾਂ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਬਈ ਇਹ ਕਾਨੂੰਨ ਜ਼ਰੂਰ ਬਣ ਗਿਆ, ਪਰ ਜਿਹੜੇ ਵੀ ਪਾਰਟੀ ਜਿਹੜੀਆਂ ਨੇ ਇਫੈਕਟਡ ਪਾਰਟੀ, ਜਿਨ੍ਹਾਂ 'ਤੇ ਇਹਦਾ ਪ੍ਰਭਾਵ ਪਏਗਾ, ਉਹਨਾਂ ਨਾਲ ਗੱਲਬਾਤ ਕਰਕੇ ਮਸ਼ਵਰਾ।
ਇਹ ਤਾਂ ਸਾਰਿਆਂ ਤੇ ਪ੍ਰਭਾਵ ਪਊਗਾ ਜੀ ਇਹਦਾ ਤਾਂ, ਕੋਈ ਵੀ ਡਰਾਈਵਰ ਜੇ ਗੱਡੀ ਚਲਾਉਂਦਾ ਵਾ।
ਨਹੀਂ ਤਾਂ ਤੁਸੀਂ ਇਹ ਸਮਝੋ ਕੋਈ ਕਿਸੇ ਨੂੰ ਮਾਰ ਦੇ ਤਾਂ ਉੱਤੇ ਕੁਛ ਨਾ ਹੋਵੇ। ਇੱਕ ਗੱਡੀ ਵਾਲਾ ਆਰਾਮ ਨਾਲ ਬੰਦਿਆਂ 'ਤੇ ਗੱਡੀ ਚਾੜ੍ਹ ਕੇ ਮਾਰ ਦੇਵੇ ਤਾਂ ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ।
ਨਹੀਂ, ਐਕਸੀਡੈਂਟ ਤੇ ਕਤਲ ਦਾ ਅਲੱਗ-ਅਲੱਗ ਡਿਫਰੈਂਟ ਜੀ।
ਫਰੀ ਫੋਰ ਆਲ ਕਰਦੇ ਹੋ, ਕੋਈ ਕਾਨੂੰਨ ਨਹੀਂ ਹੈ, ਇਹ ਨਹੀਂ ਹੁੰਦਾ। ਪਰ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਉਹਨਾਂ ਦੀ ਯੂਨੀਅਨ ਨਾਲ ਜਦੋਂ ਉਹ ਐਗਰੀ ਕਰਨਗੇ, ਫਿਰ ਉਹਨੂੰ ਲਾਗੂ ਕੀਤਾ ਜਾਊਗਾ। ਇਹ ਤਾਂ ਜਾਣ ਕੇ ਕੁਛ ਲੋਕ ਮਾਹੌਲ ਖਰਾਬ ਕਰਦੇ ਆ। ਹੁਣ ਤੁਸੀਂ ਇੱਕ ਚੀਜ਼ ਦੇਖੀ, ਮੈਂ ਜਦੋਂ ਕਿਸਾਨ ਅੰਦੋਲਨ ਸੀ ਉਹਦੇ ਲਈ ਵੀ ਸਾਡੇ ਵਕੀਲ ਪੰਜਾਬ ਦੇ ਪੈਸੇ ਦਾ ਖਰਚ ਕਰਕੇ ਉਹ ਦਿੱਤੇ ਗਏ, ਪ੍ਰੋਵਾਈਡ ਕਰਵਾਏ ਗਏ। ਔਰ ਉਹਨੇ ਆਪ ਕਿਹਾ ਵਿਧਾਨ ਸਭਾ 'ਚ, ਇਹ ਹੋਲੀ ਸਦਨ ਹੁੰਦਾ, ਕੀ ਕਿਹਾ ਸੀ ਹਰਜੋਤ ਸਿੰਘ ਬੈਂਸ ਨੇ, ਉਸ ਵੇਲੇ ਉਹ ਜੇਲ੍ਹ ਮਿਨਿਸਟਰ ਸੀ ਜਦੋਂ aamadmiparty ਸਰਕਾਰ ਆਈ, ਕਿ ਅਸੀਂ ਇਹਦੀ ਜਾਂਚ ਕਰਾਵਾਂਗੇ, ਜਿਨ੍ਹਾਂ ਲੋਕਾਂ ਨੇ ਇਹਨੂੰ ਜੇਲ੍ਹ 'ਚ ਇੱਥੇ ਰੱਖਿਆ ਔਰ ਜਿਸ ਤਰ੍ਹਾਂ ਦੀਆਂ ਸੁਵਿਧਾਵਾਂ ਉਹਨੂੰ ਮਿਲੀਆਂ, ਉਹਦੀ ਧਰਮ ਪਤਨੀ ਵੀ ਨਾਲ ਰਹਿੰਦੀ ਸੀ ਉੱਥੇ, ਪਰਿਵਾਰ ਸਮੇਤ ਰਹਿੰਦਾ ਸੀ, ਜਦੋਂ ਦਿਲ ਕਰਦਾ ਸੀ ਬਾਹਰ ਘੁੰਮਣ ਜਾਂਦਾ ਸੀ, ਐਸ਼ਗਾਹ ਸੀ ਉਹਨਾਂ ਦੀ। ਇਸੇ ਤਰ੍ਹਾਂ ਬਾਕੀ ਜਗ੍ਹਾ ਵੀ ਸੀ। ਅੱਜ ਤੱਕ ਇਹ ਨਹੀਂ ਦੱਸਿਆ ਪੰਜਾਬ ਸਰਕਾਰ ਨੇ, 2 ਸਾਲ ਬੀਤਣ ਨੂੰ ਹੋ ਗਏ, ਕਿ ਬਾਈ ਮੁਖਤਾਰ ਅੰਸਾਰੀ ਨੂੰ ਕਿਹਨੇ ਰੱਖਿਆ ਸੀ, ਕੀ ਹੋਇਆ, ਕਿਸ ਤਰ੍ਹਾਂ ਐਸ਼ਗਾਹ ਬਣੀ ਜੇਲ੍ਹ। ਔਰ ਹੁਣ ਵੀ ਜੇਲ੍ਹ ਦੇ ਅੰਦਰੋਂ ਜਿਸ ਤਰ੍ਹਾਂ ਵੀਡੀਓ ਅਪਲੋਡ ਹੁੰਦੇ ਨੇ, ਗੈਂਗਸਟਰ ਕਰਦੇ ਆ ਔਰ ਉੱਥੇ ਜਸ਼ਨ ਮਨਾਏ ਜਾਂਦੇ ਆ, ਉਹਦੀ ਜ਼ਿੰਮੇਵਾਰੀ ਕਿਹਦੀ ਹੈ? ਉੱਥੋਂ ਨਸ਼ਿਆਂ ਦਾ ਕਾਰੋਬਾਰ ਹੁੰਦਾ, ਉਹਦੀ ਜ਼ਿੰਮੇਵਾਰੀ ਕਿਹਦੀ ਹੈ? ਉੱਥੋਂ ਮੋਬਾਈਲ ਫੋਨ ਫੜੇ ਜਾਂਦੇ, ਉਹਦੀ ਜ਼ਿੰਮੇਵਾਰੀ ਕਿਹਦੀ ਹੈ? ਪੰਜਾਬ ਗੌਰਮੈਂਟ ਰਿਸਪੋਂਸੀਬਲ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਰਿਸਪੋਂਸੀਬਲ ਆ, ਔਰ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਮਹਿਸੂਸ ਕਰਨੀ ਚਾਹੀਦੀ ਹੈ। ਉਹ ਖਾਲੀ ਉਹ ਲਾਫਟਰ ਵਾਲੇ ਉਸ ਚੋਂ ਬਾਹਰ ਆਉਣ ਔਰ ਆ ਕੇ ਆਪਣੀ ਗੈਰ ਜ਼ਿੰਮੇਦਾਰਾਨਾ ਜਿਹੜੀਆਂ ਗੱਲਾਂ ਨੇ ਕਰਨੀਆਂ ਉਹ ਬੰਦ ਕਰਨ। ਔਰ ਜਿਸ ਤਰ੍ਹਾਂ ਦੀ ਭਾਸ਼ਾ ਦੇਖੋ, ਮੁੱਖ ਮੰਤਰੀ ਜਿਹੜਾ ਹੁੰਦਾ ਪੂਰੇ ਪੰਜਾਬ ਦਾ ਹੀ ਹੁੰਦਾ, ਮਾਨਯੋਗ ਮੁੱਖ ਮੰਤਰੀ ਹੈ ਸਾਡਾ। ਜਿਹੜਾ ਪ੍ਰਧਾਨ ਮੰਤਰੀ ਹੁੰਦਾ ਉਹ ਵੀ ਪੂਰੇ ਦੇਸ਼ ਦਾ ਹੀ ਹੁੰਦਾ, ਮਾਨਯੋਗ ਪ੍ਰਧਾਨ ਮੰਤਰੀ। ਇਹ ਕੀ ਕਰਦੇ ਆ ਰੋਜ਼, ਮੈਂ ਇਸ ਚੀਜ਼ ਦਾ ਹਾਮੀ ਨਹੀਂ ਹੈਗਾ, ਚਾਹੇ ਉਹ ਸਾਡਾ ਕਰੇ ਚਾਹੇ ਦੂਸਰਾ ਕਰੇ, ਇੱਕ ਦੂਜੇ ਨੂੰ ਗਲਤ ਭਾਸ਼ਾ ਬੋਲਣੀ ਉਹ ਨਹੀਂ ਬੋਲਣੀ ਚਾਹੀਦੀ। ਔਰ ਭਗਵੰਤ ਮਾਨ ਜੀ ਵੀ ਉਹੀ ਕੰਮ ਕਰਦੇ ਆ, ਜਵਾਬ ਦਿੰਦੇ ਆ, ਔਰ ਇਹ ਵੀ ਉਹੀ ਕੰਮ ਕਰਦੇ ਆ, ਆਪੋਜੀਸ਼ਨ ਵਾਲੇ ਲੋਕ ਵੀ। ਇਹ ਨਹੀਂ ਬੋਲਣੀ ਚਾਹੀਦੀ। ਬੱਚੇ ਕਿੱਥੋਂ ਪ੍ਰੇਰਨਾ ਲੈਂਦੇ ਆ? ਇਹਨਾਂ ਲੋਕਾਂ ਤੋਂ ਜਿਹੜੇ ਇਲੈਕਸ਼ਨ ਜਿੱਤ ਕੇ ਚਲੇ ਜਾਂਦੇ ਆ, ਕੀ ਪ੍ਰੇਰਨਾ ਲੈਣਗੇ? ਇੱਕ ਦੂਜੇ ਨਾਲ ਬਦਤਮੀਜ਼ੀ ਕਰੋ। ਇਹਦੇ 'ਚ ਹੈਲਦੀ ਡੈਮੋਕ੍ਰੇਸੀ ਦਾ ਸਾਈਨ ਨਹੀਂ ਹੈ। ਡੈਮੋਕ੍ਰੇਸੀ ਸਟਰੈਂਥਨ ਨਹੀਂ ਹੋ ਰਹੀ, ਕਮਜ਼ੋਰ ਹੋ ਰਹੀ ਹੈ। ਇਹ ਦੁਨੀਆ ਦਾ ਸਭ ਤੋਂ ਬੜਾ ਲੋਕਤੰਤਰ, ਇਸ ਨੂੰ ਬਚਾ ਕੇ ਰੱਖਣਾ ਸਾਡੀ ਜ਼ਿੰਮੇਵਾਰੀ ਹੈ ਜਿਹੜੇ ਅਸੀਂ ਪੋਲੀਟਿਕਸ 'ਚ ਹੈਗੇ ਹਾਂ, ਔਰ ਉਹਦੇ ਲਈ ਇੱਕ ਐਗਜ਼ਾਮਪਲ ਪੇਸ਼ ਕਰਨੀ ਹੁੰਦੀ ਹੈ, ਉਹ ਅਸੀਂ ਨਹੀਂ ਕਰ ਪਾ ਰਹੇ। ਪੰਜਾਬ ਦੇ ਅੰਦਰ ਪੰਜਾਬ ਇਸ ਵੇਲੇ ਲੀਡਰਲੈਸ ਹੈ। ਪੰਜਾਬ ਦੇ ਕੋਲ ਉਸ ਤਰ੍ਹਾਂ ਦੀ ਲੀਡਰਸ਼ਿਪ ਨਹੀਂ ਹੈਗੀ ਜਿਹੜੀ ਇੱਕ ਪਾਏਦਾਰ ਲੀਡਰਸ਼ਿਪ ਹੋਵੇ ਜਿਹਦੇ 'ਤੇ ਯਕੀਨ ਕੀਤਾ ਜਾਵੇ। ਔਰ ਭਾਰਤੀ ਜਨਤਾ ਪਾਰਟੀ, ਅੱਜ ਪਿੰਡਾਂ 'ਚ ਆਮ ਗੱਲ ਚੱਲਦੀ ਜਦੋਂ ਕਤਲੋਗਾਰਤ ਹੁੰਦੀ ਹੈ, ਯੋਗੀ ਚਾਹੀਦਾ। ਅਰੇ ਯੋਗੀ ਤਾਂ ਤਾਂ ਆਊਗਾ ਜੇ ਮੋਦੀ ਨੂੰ ਲਿਆਉਂਗੇ, ਇਕੱਲਾ ਥੋੜ੍ਹਾ ਆ ਜਾਏਗਾ। ਇਸ ਕਰਕੇ ਇਹ ਪੰਜਾਬ ਦੇ ਵਿੱਚ ਮੈਂ ਤੁਹਾਨੂੰ ਕਹਿਣਾ ਕਿ ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਭਾਰਤੀ ਜਨਤਾ ਪਾਰਟੀ ਹੈ। ਜਿਸ ਤਰ੍ਹਾਂ ਅਸੀਂ ਯੂਪੀ 'ਚ ਐਗਜ਼ਾਮਪਲ ਪੇਸ਼ ਕੀਤੀ ਹੈ, ਉੱਥੋਂ ਗੈਂਗਸਟਰ ਜਿਹੜੇ ਨੇ, ਉੱਥੇ ਜਿਹੜੇ ਅਪਰਾਧੀ ਨੇ, ਉਹ ਗਲਾਂ 'ਚ ਤਖਤੀਆਂ ਲਟਕਾ ਕੇ ਕਹਿੰਦੇ ਕਿ ਸਾਨੂੰ ਮਾਰੋ ਨਾ, ਸਾਨੂੰ ਜੇਲ੍ਹ ਭੇਜ ਦਿਓ, ਆਪ ਕਹਿੰਦੇ ਨੇ। ਔਰ ਉਹਨਾਂ ਇੱਕ ਇੱਕ ਚੁਰਾਹੇ 'ਤੇ ਕ੍ਰਾਈਮ ਹੁੰਦਾ, ਦੂਜੇ ਚੁਰਾਹੇ 'ਤੇ ਉਹ ਸਿੱਟ ਲਏ ਜਾਂਦੇ ਆ। ਇਹ ਜ਼ੀਰੋ ਟੋਲਰੈਂਸ 'ਤੇ ਕੰਮ ਹੁੰਦਾ, without any distinction of caste, creed and religion ਹੁੰਦਾ ਇਹ ਕੰਮ, ਠੀਕ ਹੈ। ਇਹ ਕੀ ਕਰਦੇ ਆ? ਇਹ ਮੇਰਾ ਆਪਣਾ, ਇਹ ਪਰਾਇਆ, ਇਸ ਤਰ੍ਹਾਂ ਕੰਮ ਨਹੀਂ ਹੋਇਆ ਕਰਦੇ। ਔਰ ਅਸੀਂ ਪੰਜਾਬ 'ਚ ਵੀ ਇਸੇ ਤਰ੍ਹਾਂ ਦਾ ਉਦਾਹਰਣ ਪੇਸ਼ ਕਰਾਂਗੇ। ਪੰਜਾਬ ਦਾ ਸੁਧਾਰ ਵੀ ਤਦ ਹੋਣਾ, ਅਸੀਂ ਪਹਿਲਾਂ ਆਪਣੇ ਆਪ ਨੂੰ ਛੋਟਾ ਕੀਤਾ ਪੰਜਾਬ ਦੀ ਏਕਤਾ ਅਖੰਡਤਾ ਲਈ, ਪੰਜਾਬ ਦੀ ਭਾਈਚਾਰਕ ਸਾਂਝ ਲਈ, ਪੰਜਾਬ ਦੇ ਵਿਕਾਸ ਲਈ। ਹੁਣ ਅਸੀਂ ਆਪਣੇ ਆਪ ਨੂੰ ਬੜਾ ਕਰ ਰਹੇ ਹਾਂ ਪੰਜਾਬ ਦੀ ਏਕਤਾ ਅਖੰਡਤਾ ਲਈ, ਪੰਜਾਬ ਦੇ ਵਿਕਾਸ ਲਈ, ਪੰਜਾਬ ਦੀ ਬਿਹਤਰੀ ਲਈ। ਔਰ ਜਿਹੜਾ ਇਹ ਰੰਗਲਾ ਪੰਜਾਬ ਕਹਿੰਦੇ ਸੀ ਨਾ, ਉਹ ਤਾਂ ਸਾਡੇ ਆਉਣ 'ਤੇ ਹੀ ਬਣਨਾ। ਇਸ ਕਰਕੇ ਮੇਰੀ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਹੈ, ਬਹੁਤ ਸੂਝਵਾਨ ਨੇ ਪੰਜਾਬੀ, ਵਿਦੇਸ਼ਾਂ ਦੀਆਂ ਸਰਕਾਰਾਂ 'ਚ ਵੀ ਬੈਠੇ ਆ ਔਰ ਵਿਦੇਸ਼ਾਂ 'ਚ ਬਹੁਤ ਬੜੇ ਬੜੇ ਬਿਜ਼ਨਸਮੈਨ ਵੀ ਨੇ ਪੰਜਾਬੀ, ਅਤੇ ਉਹ ਇਹਨਾਂ ਨੂੰ ਪਹਿਚਾਨਣ। ਇਹ ਕੇਜਰੀਵਾਲ ਦੀ ਪਾਰਟੀ ਪਹਿਲਾਂ ਤਾਂ ਅੰਨਾ ਹਜ਼ਾਰੇ ਨੂੰ ਧੋਖਾ ਦੇ ਕੇ ਆਏ ਨੇ ਕਿ ਅਸੀਂ ਕੋਈ ਪਾਰਟੀ ਨਹੀਂ ਬਣਾਉਣੀ, ਪੋਲੀਟੀਕਲ ਪਾਰਟੀ ਵੀ ਬਣਾ ਲਈ, ਚੋਣਾਂ ਵੀ ਲੜ ਲਈਆਂ। ਉਸ ਤੋਂ ਬਾਅਦ ਕਾਂਗਰਸ ਨਾਲ ਮੈਂ ਬੱਚਿਆਂ ਦੀ ਕਸਮ ਖਾਨਾ ਸਮਝੌਤਾ ਵੀ ਨਹੀਂ ਕਰੂੰਗਾ, ਉਹ ਸਮਝੌਤਾ ਵੀ ਕਰ ਲਿਆ। ਆ ਹੁਣ ਫੇਰ ਹੋਣ ਜਾ ਰਿਹਾ। ਹੁਣ ਪੰਜਾਬੀਆਂ ਨਾਲ ਧੋਖਾ ਹੋਊਗਾ ਇਹ ਬਹੁਤ ਬੜਾ, ਕਿ ਜਦੋਂ ਆਪੋਜੀਸ਼ਨ ਤੇ ਸੱਤਾ ਧਿਰ ਮਿਲ ਜਾਣ, ਉੱਥੇ ਡੈਮੋਕ੍ਰੇਸੀ ਕਿੱਥੇ ਬਚੂਗੀ, ਕਿੱਥੋਂ ਸਟਰੈਂਥਨ ਹੋਊਗੀ?
ਇਹ ਪੰਜਾਬ ਦੇ ਲੋਕਾਂ ਦਾ ਫਤਵਾ ਲੈ ਕੇ, ਵੋਟਰਾਂ ਦਾ ਫਤਵਾ ਲੈ ਕੇ ਪੰਜਾਬੀਆਂ ਨਾਲ ਧੋਖਾ ਕਰ ਰਹੇ ਹੈ। ਔਰ ਜਿਹੜੀ ਪਾਰਟੀ ਐਂਟੀ ਕਾਂਗਰਸਿਜ਼ਮ ਤੇ ਖੜੀ ਹੋਵੇ, ਉਹ ਪਾਰਟੀਆਂ ਦਾ ਸਮਝੌਤਾ ਹੋ ਜੇ ਤਾਂ ਸਾਡੇ ਲਈ ਤਾਂ ਇਹ ਵਰਦਾਨ ਹੋਏਗਾ ਬੀਜੇਪੀ ਲਈ। ਜੇ ਸਮਝੌਤਾ ਹੁੰਦਾ ਸਾਡੇ ਲਈ ਵਰਦਾਨ ਹੈ। ਇਹਨਾਂ ਚੋਂ ਇੱਕ ਪਾਰਟੀ ਨੇ ਖਤਮ ਹੋਣਾ, ਇਹ ਪੱਕੀ ਗੱਲ ਆ, ਤੁਸੀਂ ਦੇਖ ਲੈਣਾ। ਤੇ ਇਸ ਕਰਕੇ ਸਾਨੂੰ ਕੋਈ ਉਹਨਾਂ ਦੇ ਸਮਝੌਤੇ ਦੀ ਚਿੰਤਾ ਨਹੀਂ, ਪਰ ਅਸੀਂ ਆਪਣੇ ਆਪ ਨੂੰ ਪਾਰਟੀ ਨੇ ਬੜਾ ਕਰਨਾ, ਮਜ਼ਬੂਤ ਕਰਨਾ, ਚਾਹੇ ਕੋਈ ਵੀ ਹਾਲਾਤ ਹੋਣ। ਸਮਝੌਤਾ ਜਿਹੜਾ ਉਹ ਉੱਪਰ ਵਾਲੇ ਨੇ ਕਰਨਾ ਹੁੰਦਾ, ਸਾਡੇ ਕੋਲੋਂ ਤਾਂ ਸਲਾਹ ਮਸ਼ਵਰਾ ਮੰਗਦੇ, ਅਸੀਂ ਦੇ ਦਿੰਦੇ ਹਾਂ ਜੋ ਸਾਡੀ ਸਲਾਹ ਹੁੰਦੀ ਹੈ, ਪਰ ਸਾਡਾ ਤਾਂ ਅਨੁਸ਼ਾਸਨ 'ਚ ਰਹਿਣਾ ਹੁੰਦਾ। ਜਦੋਂ ਇੱਕ ਵਾਰ ਹੋ ਗਿਆ ਉਸ ਨੂੰ ਫਿਰ ਅਸੀਂ ਮੰਨਦੇ ਹਾਂ। ਔਰ ਇਸ ਕਰਕੇ ਭਾਰਤੀ ਜਨਤਾ ਪਾਰਟੀ 'ਚ ਅਨੁਸ਼ਾਸਨਹੀਨਤਾ ਨਾ ਹੋਈ ਹੈ, ਨਾ ਹੋ ਸਕਦੀ ਹੈ। ਕਾਂਗਰਸ ਦਾ ਤੁਸੀਂ ਦੇਖ ਲਓ, ਜਿਵੇਂ ਟੋਕਰੀ 'ਚੋਂ ਬੇਰ ਡਿੱਗਦੇ ਆ ਨਾ, ਇੱਦਾਂ ਡਿੱਗ ਡਿੱਗ ਭੱਜ ਰਹੇ ਆ। ਉਹ ਸਿੱਧੂ ਸਾਹਿਬ ਅਲੱਗ ਨੇ, ਉਹ ਅਲੱਗ ਨੇ। ਤੇ ਇਹ ਬੜੀ ਮੰਦਭਾਗੀ ਗੱਲ ਆ ਕਿ ਜਿਹੜੀ ਮੁੱਖ ਆਪੋਜੀਸ਼ਨ ਪਾਰਟੀ ਹੋਵੇ ਪੰਜਾਬ ਦੇ ਅੰਦਰ, ਉਹ ਆਪਸ 'ਚ ਇਸ ਤਰ੍ਹਾਂ ਲੜ ਰਹੀ ਹੋਵੇ, ਉਹਨਾਂ 'ਚ ਅਨੁਸ਼ਾਸਨਹੀਨਤਾ ਹੋਵੇ, ਇਹ ਵੀ ਪੰਜਾਬ ਲਈ ਇੱਕ ਸ਼ਰਾਪ ਆ। ਇਸ ਦਾ ਵੀ ਜ਼ਰੂਰ ਪੰਜਾਬੀ ਵੋਟਰਾਂ ਨੂੰ ਧਿਆਨ ਰੱਖਣਾ ਚਾਹੀਦਾ। ਔਰ ਆਉਣ ਵਾਲੇ ਟਾਈਮ 'ਚ ਲੋਕ ਸਭਾ ਦੇ ਲਈ ਅਸੀਂ ਵਧ ਰਹੇ ਹਾਂ ਔਰ ਪੰਜਾਬ 'ਚ ਵੀ 13 ਦੀ 13 ਸੀਟਾਂ ਦੀ ਤਿਆਰੀ ਕਰ ਰਹੇ ਹਾਂ ਔਰ ਬੜੀ ਮਜ਼ਬੂਤੀ ਨਾਲ ਅਸੀਂ ਯੂਥ ਨੂੰ ਵੀ ਇਸ ਵਾਰ ਬੜਾਵਾ ਦੇਵਾਂਗੇ ਔਰ ਬਾਹਰੋਂ ਵੀ ਲੋਕ ਸਾਡੇ 'ਚ ਆ ਰਹੇ ਆ, ਕਿਉਂਕਿ ਅਸੀਂ ਆਪਣੇ ਆਪ ਨੂੰ ਵਧਾਉਣਾ, ਆਧਾਰ ਵਧਾਉਣਾ, ਤਾਂ ਸਾਨੂੰ ਦੂਸਰੇ ਲੋਕਾਂ ਦੀ ਵੀ ਜ਼ਰੂਰਤ ਹੈਗੀ ਹੈ। ਪਰ ਨਾਲ ਨਾਲ ਅਸੀਂ ਆਪਣੀ ਵਿਚਾਰਧਾਰਾ ਦੇ ਪਰਿਪੱਕ ਹਾਂ, ਉਸ ਤੋਂ ਇੱਧਰ ਉੱਧਰ ਨਹੀਂ ਅਸੀਂ ਹੋ ਸਕਦੇ ਔਰ ਨਾ ਅਸੀਂ ਹੋਣਾ। ਸਾਡੀ ਵਿਚਾਰਧਾਰਾ ਕੀ ਹੈ? ਏਕਾਤਮ ਮਾਨਵ ਦਰਸ਼ਨ, ਯੁੱਗ ਪੁਰਸ਼ ਦੀਨ ਦਿਆਲ ਉਪਾਧਿਆਇ ਜੀ ਨੇ ਦਿੱਤੀ। ਉਹ ਕੀ ਆ ਕਿ ਜਿਹੜਾ ਆਖਰੀ ਵਿਅਕਤੀ ਹੈ, ਜਿਹਦੇ ਸਿਰ ਤੇ ਛੱਤ ਨਹੀਂ, ਜਿਹਦੇ ਤਨ ਨੂੰ ਕੱਪੜਾ ਨਹੀਂ, ਜਿਹਦੇ ਪੇਟ ਨੂੰ ਰੋਟੀ ਨਹੀਂ, ਜਦੋਂ ਤੱਕ ਉਹਦਾ ਭਲਾ ਨਹੀਂ ਹੁੰਦਾ ਉਦੋਂ ਤੱਕ ਦੇਸ਼ ਸਮਾਜ ਦਾ ਭਲਾ ਨਹੀਂ ਹੋ ਸਕਦਾ। ਉਹਦੇ ਲਈ ਅਸੀਂ ਕਰੋੜਾਂ ਵਰਕਰ ਜੁੜ ਕੇ ਬੈਠਦੇ ਹਾਂ। 14 ਕਰੋੜ ਤੋਂ ਵੱਧ ਵਰਕਰ ਦੇਸ਼ ਦੇ ਅੰਦਰ, ਅਸੀਂ ਦੁਨੀਆ ਦੀ ਸਭ ਤੋਂ ਬੜੀ ਪਾਰਟੀ ਹਾਂ ਇਸ ਵੇਲੇ ਮੈਂਬਰਸ਼ਿਪ ਦੀ ਸਟਰੈਂਥ ਦੇ ਹਿਸਾਬ ਨਾਲ, ਤੇ ਅਸੀਂ ਉਸ ਕਰਕੇ ਜੁੜ ਕੇ ਬੈਠਦੇ ਹਾਂ ਔਰ ਅਸੀਂ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਸਮਾਜ ਨੂੰ ਅੱਗੇ ਲੈ ਕੇ ਜਾਣਾ। ਔਰ ਤੇ ਹੁਣ ਤੁਸੀਂ ਪੁੱਛੋ ਜੀ ਕੁਛ।
ਸਰ, ਅਕਾਲੀ ਦਲ ਦੇ ਨਾਲ ਗਠਬੰਧਨ ਜਿਹੜਾ ਪੰਜਾਬ 'ਚ ਹੋ ਰਿਹਾ ਵਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਦੋਂ ਹੋ ਰਿਹਾ?
ਜੇ ਹੋਇਆ ਤਾਂ ਇਨ ਫਿਊਚਰ।